ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਰੂਰਲ ਲਾਇਬ੍ਰੇਰੀ ਸਕੀਮ ਦੋ ਹਜ਼ਾਰ ਚੌਵੀ ਨੂੰ ਪਿੰਡ ਇਸਰੂ ਖੰਨਾ ਵਿੱਚ ਸ਼ੁਰੂ ਕੀਤਾ ਗਿਆ। ਇਹਨਾਂ ਲਾਇਬ੍ਰੇਰੀਆਂ ਵਿੱਚ WiFi activity, solar power, digital print ਸਾਧਨ ਅਤੇ ਆਧੁਨਿਕ ਢਾਂਚਾ ਪੂਰੀ ਤਰ੍ਹਾਂ ਉਪਲਬਧ ਹੈ। ਕੰਪਿਊਟਰ, ਇੰਟਰਨੈਟ, ਗੁਣਵੱਤਾਪੂਰਨ ਸਾਹਿਤ ਅਤੇ ਵਿਦਿਆਰਥੀਆਂ ਦੀ ਪ੍ਰੀਖਿਆ ਮੁਕਾਬਲੇ ਦੀ ਤਿਆਰੀ ਲਈ ਸਾਰੀਆਂ ਸਹੂਲਤਾਂ ਉਪਲਬਧ ਹਨ।
ਸਭ ਤੋਂ ਪਹਿਲਾਂ ਮੈਂ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਇਸੜੂ ਵਿਖੇ ਡਿਜੀਟਲ ਲਾਇਬ੍ਰੇਰੀ ਦਾ ਨਿਰਮਾਣ ਕਰਵਾਇਆ। ਇਹ ਲਾਇਬ੍ਰੇਰੀ ਸਾਡੇ ਲਈ ਬਹੁਤ ਲਾਭਦਾਇਕ ਹੈ। ਆ ਕੇ ਬੁੱਕਸ ਪੜ੍ਹਦੇ ਹਾਂ। ਜਦੋਂ ਲਾਇਬ੍ਰੇਰੀ ਨਹੀਂ ਹੁੰਦੀ ਸੀ, ਅਸੀਂ ਇੱਧਰ ਉੱਧਰ ਫਿਰਦੇ ਰਹਿੰਦੇ ਸੀ। ਇੱਥੇ ਆ ਕੇ ਬੱਚੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਨੇ, ਬੁੱਕਸ ਤੋਂ ਪੜ੍ਹ ਕੇ ਪੇਪਰ ਦੇ ਸਕਦੇ ਨੇ ਅਤੇ ਆਪਣੀ ਲਾਈਫ 'ਚ ਗਰੋ ਕਰ ਸਕਦੇ ਨੇ।
ਮੈਂ ਉਰੇ ਰੋਜ਼ ਆ ਕੇ ਫਰੀ ਟਾਈਮ ਆਪਣੀ ਬੁੱਕਾਂ ਨੂੰ, ਕਿਸੇ ਵੀ ਤਰ੍ਹਾਂ ਦੀ ਬੁੱਕ ਪੜ੍ਹਦਾ ਹਾਂ ਅਤੇ ਵਧੀਆ ਸਿਖਲਾਈ ਮਿਲਦੀ ਹੈ। ਉਰੇ ਬਹੁਤ ਵਧੀਆ ਬੈਠਣ ਨੂੰ ਸਹੂਲਤਾਂ ਹਨ, ਜਿਵੇਂ ਕੁਰਸੀ, ਚੇਅਰ, ਕੰਪਿਊਟਰ ਵੀ ਲੱਗੇ ਹੋਏ ਹਨ ਉਰੇ।
ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਇਆ, ਬੜੀ ਸ਼ਾਨਦਾਰ ਲਾਇਬ੍ਰੇਰੀ ਹੈ, ਦੇਖ ਕੇ ਆਏ ਹੋ। ਅੱਜ ਕੱਲ ਪੜ੍ਹਾਈ ਦਾ ਜ਼ਮਾਨਾ ਹੈ, ਸੋ ਮੌਕਾ ਮਿਲਣਾ ਚਾਹੀਦਾ ਬਸ। ਬੱਚੇ ਉੱਥੇ ਬੈਠੇ ਪੜ੍ਹ ਰਹੇ ਸੀ, ਕੋਈ ਕਹਿੰਦਾ ਮੈਂ ਸਾਇੰਸਦਾਨ ਬਣਨਾ ਹੈ, ਕੋਈ ਕਹਿੰਦਾ ਮੈਂ ਆਈਏਐਸ ਬਣਨਾ ਹੈ। ਤੁਹਾਡੇ ਬੱਚਿਆਂ ਦੇ ਸੁਪਨੇ ਨੇ ਜਿਹੜੇ, ਉਹਨਾਂ ਨੂੰ ਪੂਰੇ ਕਰਨ ਲਈ ਅਸੀਂ ਜ਼ਰੂਰ ਮੌਕਾ ਵੀ ਦੇਵਾਂਗੇ ਤੇ ਗ੍ਰਾਂਟਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਉਡਾਰੀ ਮਾਰਨ ਵਾਸਤੇ ਉਸ ਆਸਮਾਨ ਵੀ ਦੇਵਾਂਗੇ।
ਕਿੰਨਾ ਟਾਈਮ ਲੱਗੂਗਾ?
ਬੇਸਿਕਲੀ ਜਿਹੜੀ ਮੋਟੀ ਹੁੰਦੀ ਸਰ, ਉੱਥੇ ਤਾਂ ਆਪਾਂ ਕੋਲ ਉਹਨਾਂ ਕਰ ਲੈਂਦੇ ਮਸ਼ੀਨ ਨਾਲ। ਇਹ ਹੈਗਾ ਸਿਰਫ ਵੀਹ ਐਮਐਮ।
ਹਾਂ।
ਤੇ ਜੀ ਇਹਦੇ ਵਾਸਤੇ ਉਹ ਫਰਮਾ ਲਗਾ ਕੇ ਉਹਦੇ ਵਿੱਚੋਂ ਮਾਲ ਕੱਢ ਕੇ ਉਹਨੂੰ ਤੋਲ ਕੇ ਫਿਰ ਵੇਖਣਾ ਪੈਂਦਾ ਕਿੰਨਾ ਹੈਗਾ ਸੰਤਾਲੀ।
ਕਰੋ ਨਾ ਤੋਲ।
ਚਲੋ ਚਲੋ।
ਲਾਓ ਲਾਓ ਸਰ, ਇੱਥੇ ਚੇਅਰ ਮੰਗਾ ਲਈਏ ਜੀ।
ਯਾਰ ਪੱਚੀ ਲਾਓ ਫਟਾਫਟ ਇੱਥੇ।
ਲਾਓ, ਪੱਚੀ ਬਾਈ ਚਾਲੀ ਦਾ ਫਰਮਾ ਲਾਓ।
ਲਾਓ ਇੱਥੇ ਲਾ ਲਓ ਕੋਈ।
ਸਾਈਡ ਤੋਂ ਪੱਟਿਓ ਯਾਰ।
ਸਰ ਕਹਿੰਦੇ ਸਾਈਡ ਸਾਈਡ ਤੇ ਰੱਖੋ, ਇੱਥੇ ਰੱਖੋ।
ਸੈਂਟਰ ਤੋਂ ਨਾ ਪੱਟਿਓ। ਨਹੀਂ ਪਤਾ ਕਿ ਫਿਰ ਇਹ ਇਸ ਟੋਏ ਦਾ ਕੀ ਕਰੋਗੇ ਫਿਰ?
ਸਰ, ਦੁਬਾਰਾ ਪੈਚ ਲੱਗੇਗਾ।
ਨਹੀਂ, ਕ- ਕਦੋਂ ਲੱਗੂਗਾ?
ਸਰ, ਅੱਜ ਹੀ ਲੱਗੇਗਾ।
ਅੱਜ ਹੈ ਜੀ ਮਟੀਰੀਅਲ ਲਾ ਦਿਓ।
ਹੈਗਾ ਨਾ? ਨਾਲ ਦੀ ਨਾਲ ਭਰ ਕੇ ਜਾਣਾ, ਇਹ ਨਾ ਹੋਵੇ ਕੱਲ੍ਹ ਰਾਤ ਨੂੰ ਸਕੂਟਰ ਅੱਡ ਕੇ ਪਿਆ ਹੋਵੇ।
ਠੀਕ, ਅਮਰਤ ਬੁਲਾ।
ਬੁਲਾਓ ਬੰਦੇ।
ਆ ਗਏ ਜੀ, ਆ ਗਿਆ।
ਚੱਲ ਬੇਟਾ, ਲਾ ਲਾ, ਕਿੰਨਾ ਲਾ।
ਉਹ ਲਿਆ ਬੇਟਾ ਥੋੜਾ ਆ ਕੇ। ਅੱਜ ਹੀ ਇਹਨੂੰ।
ਹਾਂਜੀ ਹਾਂਜੀ ਅੱਜ ਹੀ ਭਰੇਗਾ ਜੀ।
ਇਹਨੂੰ ਹੁਣੀ ਭਰੋਗੇ?
ਹਾਂ ਹਾਂ, ਹੁਣੀ ਮਟੀਰੀਅਲ ਸਾਡੇ।
ਇੱਥੋਂ ਜੋ ਕੱਢੋ ਮਟੀਰੀਅਲ ਮੰਗਾਏ ਜੀ।
ਆ ਵੀ ਠੋਕ।
ਅੱਛਾ, ਹਾਂ, ਚੱਲ ਗਿਆ, ਚੱਲ ਗਿਆ। ਹਰਨੇ ਦਾ ਗੱਲ।
ਦੋ ਬੰਦੇ ਲੱਗੇ ਹੋਏ ਨੇ।
ਦੂਜਾ ਪਾਸਾ ਲਾ ਵੀ ਪੈਂਦਾ।
ਤੇ ਕੋਈ
ਠੀਕ ਪਾਇਆ ਹੈ ਨਾ, ਮਤਲਬ ਕਿਲ ਜਾਂਦਾ ਨਹੀਂ।
ਠੀਕ ਹੈ, ਕੋਈ ਨੀ।
ਠੀਕ ਹੈ, ਠੀਕ ਹੈ।
ਖੜ ਕੇ ਬਸ।
ਅੰਦਰ ਅੰਦਰ।
ਕੱਟਣਾ ਸ਼ੁਰੂ ਕਰ ਦੇ ਤੂੰ।
ਨਾਲ ਨਾਲ ਨਾਲ
ਪਹਿਲੇ ਇੱਥੋਂ ਲਾ ਕੇ ਬਰਫੀ ਕੱਟੋ। ਨਹੀਂ ਨਹੀਂ ਪੂਰਾ ਪੂਰਾ ਨਿਕਲੇਗਾ।
ਆ ਨਾਲ ਤੂੰ। ਹਾਂ।
ਲਾ ਲਾ ਲਾਈ, ਚੱਲ ਚੱਲ ਅੱਗੇ ਗੱਲ, ਚੱਲ ਅੱਗੇ, ਚੱਲ ਅੱਗੇ।
ਨਾਲ ਨਾਲ ਲੱਗ ਚੱਲਣਾ।
ਚੱਕ ਲੈਣਾ ਮਾਲ ਇਹ।
ਕਿੰਨੇ ਚਿਰ ਬਾਅਦ ਬਣੀ ਸੜਕ ਇਹ? ਦਸ ਸਾਲ। ਸਟਾਫ ਵੀ ਤੁਹਾਡਾ ਆਉਂਦਾ, ਬੁਲਾ ਲਓ ਸਟਾਫ। ਕੋਈ ਗੱਲ ਨਹੀਂ, ਕੋਈ ਗੱਲ ਨੀ। ਤੇ ਫਿਰ ਇਹ ਮਟੀਰੀਅਲ ਨੂੰ ਆਪਾਂ ਕੱਢ ਕੇ ਉਹਦੇ ਤੇ ਤੋਲਾ। ਥੋੜਾ ਪਿੱਛੇ। ਉੱਥੇ ਇਹ ਬੇਵਿਸ਼ਵਾਸੀ ਜਿਹੜੀ ਹੈ ਕਈ ਸਾਲਾਂ 'ਚ ਬਣੀ ਹੈ ਨਾ। ਨਹੀਂ, ਆਹ ਸੜਕਾਂ ਪੱਟਣ ਦੀ ਕੀ ਲੋੜ ਸੀ? ਬੇਵਿਸ਼ਵਾਸੀ ਬਣ ਗਈ ਵੀ ਪਾਉਂਦੇ ਨਹੀਂ ਹੈਗੇ।
ਔਨ ਕਰ ਲਓ, ਟਰੇ ਰੱਖ ਕੇ ਕਲੀਅਰ ਕਰ ਲਓ।
ਥੱਲੇ, ਹਾਂ। ਥੱਲੇ ਮਾਰ।
ਧੁੰਦ 'ਚ ਕੰਮ ਆਉਂਦੀਆਂ ਨਾ।
ਇਹਨੂੰ ਨਾ ਪਹਿਲਾਂ ਜ਼ੀਰੋ ਜ਼ੀਰੋ ਕਰ।
ਸ਼ੇਅਰ ਕਰ ਲਓ।
ਇੱਕ ਪੂਰਾ ਚੱਕ।
ਸ਼ੇਅਰ ਹੋ ਗਿਆ ਨਾ? ਹਾਂ, ਠੀਕ। ਆ ਗਏ, ਆ ਗਏ।
ਰੱਖ ਲਓ ਬੇਟਾ।
ਉਹ ਜਿਹੜਾ ਆਪਾਂ ਕੀਤਾ ਉੱਥੇ ਉਹ ਵੀ ਬੰਦ ਕਰਨਾ ਤੁਹਾਡਾ ਟੋਆ।
ਟਾਈਟ ਯਾਰ
ਵਾਈਟ ਵਾਲੀ ਕੀਤੀ ਸਰ?
ਪੱਥਰ ਤਾਂ ਬਾਹਰ।
ਪੱਥਰ ਨਾ, ਪੱਥਰ ਨਹੀਂ ਪਾਉਣਾ ਕੱਲੇ ਉਹ
ਤੁਸੀਂ ਕੈਮਰੇ ਜਾ ਰਹੇ ਥੱਲੇ।
ਕੱਲੇ ਲੋਕਾਂ ਵਾਲੇ ਲੋਕਾਂ ਵਾਲਾ ਪਾਰਟ ਚੱਕਣਾ ਬਸ।
ਇਹ ਚ ਨਹੀਂ ਪਾਣੀ, ਇਹਨੂੰ ਬਾਹਰ।
ਉਹ ਤੇ ਵਿੱਚ ਕਰ, ਉਹਦੇ ਟਰੇ ਟਰੇ ਕਰ।
ਖਾਲੀ ਕਰਕੇ ਨਾ ਇਹਨੂੰ ਟੇਅਰ ਕੀਤਾ ਹੋਇਆ, ਇਹ ਖਾਲੀ ਕਰ ਦਿਓ, ਸਾਈਡ ਤੇ ਸਾਈਡ ਤੇ ਖਾਲੀ ਕਰ ਦਿਓ।
ਇਹਨੂੰ ਟਰੇ
ਦੁਬਾਰਾ ਟੇਅਰ ਕਰਨੀ।
ਇਸ ਚ ਪਾਓ, ਇਸ ਚ ਪਾਓ ਮਟੀਰੀਅਲ।
ਇਹ ਇਹ ਰੱਖੋ ਇਹਦੇ।
ਇਹ ਰੱਖੋ ਇਹ
ਜ਼ੀਰੋ, ਹੁਣ ਜ਼ੀਰੋ ਹੋਇਆ ਜੀ।
ਖੁੱਲਾ ਕਰ ਲਓ, ਖੁੱਲਾ ਕਰ ਲਓ।
ਕਿੰਨਾ ਇਹਦਾ ਹੈਗਾ?
ਪੰਤਾਲੀ ਤੀਹ।
ਤਿੰਨ ਪੁਆਇੰਟ ਕਿੰਨਾ ਚਾਹੀਦਾ ਇਸ ਵਾਰ? ਸੰਤਾਲੀ।
ਕੱਟ ਸਰ, ਕੱਢੋ।
ਸਾਈਡ ਸਾਈਡਾਂ ਤੋਂ ਕੱਢ ਲਓ ਮਾਲ।
ਲਵਾਉਣਾ ਨਹੀਂ ਪਊ।
ਚਾਰ ਚਾਰ ਤਿੰਨ ਪੁਆਇੰਟ ਨੱਬੇ।
ਇਹ ਸਰ ਕੈਂਬਰ ਹੁੰਦੀ ਸਾਈਡ ਤੇ ਥੋੜਾ ਕੈਂਬਰ ਥੋੜਾ ਜਿਹਾ ਫਰਕ ਹੁੰਦਾ ਐਵਰੇਜ ਕੈਂਬਰ ਦੇ ਨਾਲ ਸਾਈਡ ਤੇ ਕਰ ਲੈਂਦੇ। ਕੈਂਬਰ ਥੋੜਾ ਕੈਂਬਰ ਜ਼ਿਆਦਾ ਕੰਮ ਤੇ ਸਾਈਡਾਂ ਤੇ ਜ਼ਿਆਦਾ
ਅੱਧਾ ਕਿਲੋ ਹੋ ਗਿਆ।
ਸਾਈਡਾਂ ਤੇ ਐਵਰੇਜ ਜ਼ਿਆਦਾ ਹੁੰਦੀ ਹੈ। ਕੌਣ ਲਵਾ ਲੈਂਦੇ
ਇਹ ਤਾਂ ਸਾਰੇ ਪਾਸੇ ਸੇਮ ਚਾਹੀਦਾ।
ਕੈਂਬਰ।
ਠੇਕੇਦਾਰ ਕਿੱਥੇ ਹੈ?
ਕੰਟਰੈਕਟਰ ਕਿਹੜਾ ਤੁਹਾਡਾ?
ਪੂਰਾ ਕਰੋ ਜੀ। ਹੂੰ ਨਹੀਂ ਕਰ ਦੇਣਾ ਜੀ, ਪਹਿਲਾਂ ਕਰਨਾ ਸੀ।
ਇਹਨਾਂ ਸੈਂਟਰ ਸੈਂਟਰ ਚੋਂ ਪੱਟ ਕੇ
ਕੋਈ ਸੈਂਟਰ ਚੋਂ ਪੱਟ ਲਿਆ, ਸੈਂਟਰ 'ਚ ਠੀਕ ਨਹੀਂ ਹੁੰਦਾ?
ਨਹੀਂ, ਸੈਂਟਰ ਚੋਂ ਕੈਂਬਰ ਮਸ਼ੀਨ ਬਣਦਾ ਨਹੀਂ ਸੀ, ਕੈਂਬਰ ਫਿਰ ਜ਼ਿਆਦਾ ਹੋ ਜਾਂਦਾ।
ਨਹੀਂ ਨਹੀਂ, ਇਹ ਕੋਈ ਐਕਸਕਿਊਜ਼ ਨਹੀਂ ਹੈਗਾ ਇਹ। ਥੋੜਾ ਜਿਹਾ ਸੈਂਟਰ 'ਚ ਕਰ ਦਿਓ। ਚਲੋ, ਚਾਰ ਕਿਲੋ ਹੋ ਗਿਆ ਸਰ, ਚਾਰ ਪੁਆਇੰਟ ਸੱਤ ਚਾਹੀਦਾ।
ਸਹੀ ਹੈ ਜੀ, ਚਾਰ ਪੁਆਇੰਟ ਸੱਤ।
ਹੂੰ ਹੁਣ ਰੇਤਾ ਪਾ ਲਈ ਤਾਂ ਵੀ ਨਹੀਂ ਹੋਣਾ। ਮੈਂ ਕੀ ਕਿਹਾ ਸੀ ਉਦੋਂ ਆਏ ਸੀ ਉੱਥੇ ਤੁਸੀਂ ਬੁਲਾਏ ਸੀ ਸਾਰੇ, ਤੇ ਮੈਂ ਕੀ ਕਿਹਾ ਸੀ ਵੀ ਅਸੀਂ ਤੁਹਾਨੂੰ ਕੋਈ ਤੰਗ ਨਹੀਂ ਕਰਦੇ, ਕੋਈ ਕੁਝ ਨਹੀਂ ਹੁੰਦਾ ਕੋਈ ਤਾਂ ਫਿਰ ਤੁਸੀਂ ਪਰ ਇਹ ਚ ਕੰਪਰੋਮਾਈਜ਼ ਨਾ ਕਰੋ।
ਕਿੱਥੇ ਦਾ? ਹਾਂਜੀ ਹਾਂਜੀ। ਨਹੀਂ ਸਰ, ਠੀਕ ਹੈ ਜੀ, ਤੁਹਾਡੀ ਗੱਲ
ਕਿੰਨੇ ਕੁ ਵਿਚਾਲੇ ਹੋਣੇ ਫੇਰ?
ਕੁਛ ਵੀ ਨਹੀਂ। ਦਸ ਪਰਸੈਂਟ ਮਾਲ ਵੱਧ ਪਾਇਆ ਜੀ, ਹੋਰ ਜਗ੍ਹਾ ਤੇ ਸੈਂਪਲ ਲੈ ਲਓ ਜੀ।
ਦਸ ਪਰਸੈਂਟ
ਐਕਚੁਅਲੀ ਸਰ ਇੱਥੋਂ ਹੁੰਦਾ, ਤੁਹਾਡੇ ਪੈਰਾਂ ਕੋਲ ਪੱਟਿਆ ਜਾਂਦਾ ਤਾਂ ਹੁੰਦੀ ਹੈ ਜੀ ਐਵਰੇਜ।
ਨਹੀਂ, ਫਿਰ ਵਿਚਾਰਲੀ ਨੂੰ ਸੜਕ ਨਹੀਂ ਸਮਝਦੇ।
ਸਮਝਦੇ ਜੀ, ਜਿੱਥੇ ਟਾਇਰ ਚੱਲਦਾ ਜੀ ਉੱਥੇ ਚੈੱਕ ਹੁੰਦਾ ਜੀ।
ਅੱਛਾ, ਟਾਇਰਾਂ ਟਾਇਰਾਂ ਦੀ ਸੜਕ ਹੁੰਦੀ ਹੈ, ਫਿਰ ਆਪਾਂ ਇਕੱਲੇ ਟਾਇਰ ਹੀ ਬਣਾ ਦਿਆ ਕਰਾਂਗੇ।
ਕੋਈ ਗੱਲ ਨਹੀਂ,
ਆਪਾਂ ਕਾਹਨੂੰ ਇੰਨਾ ਖਰਚਾ ਕਰੀ ਜਾਂਦੇ ਹਾਂ?
ਕੋਈ ਗੱਲ ਨਹੀਂ।
ਸੜਕ ਤਾਂ ਸਾਰੀ ਸੜਕ ਹੈ, ਜਿੰਨੀ ਚੌੜਾਈ ਹੈ ਉਹਦੀ।
ਨਹੀਂ, ਠੀਕ ਹੈ ਜੀ।
ਕਿਤੋਂ ਮਰਜ਼ੀ ਪੱਟੋ, ਕਿਤੋਂ ਰੈਂਡਮਲੀ ਕਿਤੋਂ ਮਰਜ਼ੀ ਪੱਟ ਲਓ। ਪੇਮੈਂਟ ਰਿਲੀਜ਼ ਤਾਂ ਨਹੀਂ ਹੋਈ ਤੁਹਾਡੀ?
ਨਾ, ਪੱਥਰ ਦੀ ਨਹੀਂ ਹੋਈ।
ਹੂੰ ਉਹ ਦੇਖ ਲਓ, ਨੋਟ ਕਰ।
ਮੈਂ ਦੇਖ ਲਿਆ ਜੀ।
ਚਲੋ, ਨੌਂ ਪੁਆਇੰਟ ਅੱਠ ਚਾਰ ਹੈ, ਠੀਕ ਹੈ। ਚਲੋ ਚਾਰ ਲਾ ਲਓ।
ਹਾਂਜੀ,
ਚਲੋ ਕੁਛ ਚਲੋ ਹਜੇ ਪਈ ਹੈ। ਚਾਰ ਪੁਆਇੰਟ ਸੱਤ ਚਾਹੀਦਾ।
ਸਹੀ ਹੈ ਜੀ।
ਫਿਰ ਤਾਂ ਹੁਣ ਸਾਰੀ ਚ ਘੱਟ ਹੋਣਾ।
ਨਹੀਂ ਜੀ,
ਹੋਰ ਫਿਰ ਸਾਨੂੰ ਕਿਹੜਾ ਪਤਾ ਸੀ ਇਸ ਜਗ੍ਹਾ ਤੇ ਘੱਟ ਕਰ।
ਨਹੀਂ, ਤੁਹਾਡੀ ਗੱਲ ਠੀਕ ਹੈ ਜੀ।
ਤੇ ਉਹ ਸ਼ੋਅ ਕਾਜ਼ ਨੋਟਿਸ ਨੂੰ ਹੋਰ ਕਿੰਨੇ ਬਣਾਈਆਂ ਇਹਨਾਂ ਨੇ? ਹੈਂ ਹੈਂ
ਦੱਸੋ, ਤੁਸੀਂ ਅੱਗੇ ਆਓ ਨਾ।
ਕਿੰਨੇ ਇਹਨਾਂ ਨੇ? ਕਿਹੜੇ ਕਿਹੜੇ? ਲਓ, ਤਿੰਨਾਂ ਦਾ ਸਾਰਿਆਂ ਦਾ ਮੈਨੂੰ।